ਉਧਰ ਸਪੈਸ਼ਲ ਏਡੀਜੀਪੀ ਪਰਮਾਰ ਨੇ ਦੱਸਿਆ ਕਿ ਨਸ਼ੇ ਦੇ ਕੋਹੜ ਨੂੰ ਵੱਢਣ ਦੇ ਲਈ ਪੁਲਿਸ ਹਰ ਸੰਭਵ ਕੋਸ਼ਿਸ਼ ਕਰੇਗੀ। ਪਿੰਡਾਂ ਵਿੱਚ ਜਾ ਕੇ ਸੱਥਾਂ ਦੇ ਵਿੱਚ ਸੁਨੇਹਾ ਲਾਇਆ ਜਾਵੇਗਾ ਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ।
ਜਿੱਦਾਂ ਪਹਿਲਾਂ ਪਤਾ ਹੀ ਹੈ, ਪਹਿਲਾਂ ਵੀ ਕਾਸੋ ਕਰਵਾਏ ਨੇ ਔਰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਰਲ ਕੇ ਔਰ ਸਾਰੇ ਪੰਜਾਬੀ ਰਲ ਕੇ ਇਸ ਚੀਜ਼ ਦੇ ਅਗੇਂਸਟ ਹੈ ਕਿ ਪੰਜਾਬ ਦੇ ਵਿੱਚ ਕੋਈ ਡਰੱਗਸ ਵਿਕਣ। ਸੋ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਨੇ ਔਰ ਡੀਜੀ ਸਾਹਿਬ ਤਾਂ ਬਾਕੀ ਸਾਰੇ ਅਫਸਰ ਵੀ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ। ਕਾਸੋ ਕਰਵਾ ਨੇ ਸਾਰੇ ਯੂਨਿਟਸ ਦੇ ਵਿੱਚ, ਜਿੰਨੀਆਂ ਵੀ ਕਮਿਸ਼ਨਰੇਟ ਹੈਗੇ ਜਾਂ ਐਸਐਸਪੀ ਜਿੱਥੇ ਵੀ ਲੱਗੇ ਹੋਏ ਨੇ, ਤਾਂ ਕਿ ਜਿਹੜੇ ਜਿੱਥੇ ਸਸਪੀਸ਼ਨ ਹੈ, ਸਾਨੂੰ ਸਾਨੂੰ ਕੋਈ ਪਤਾ ਕੋਈ ਡਰੱਗ ਵੇਚਦਾ, ਜਿੱਥੇ ਐਕਸਟੈਂਟ ਜ਼ਿਆਦਾ ਆ, ਉੱਥੇ ਕਾਸੋ ਕਰਵਾ ਕੇ ਇਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਡਰੱਗ ਤੋਂ ਮੁਕਤ ਕਰਵਾਇਆ ਜਾ ਸਕੇ।
ਸਰ, ਰੀ ਰੀਹੈਬ ਵਾਸਤੇ ਕੀ ਕੀਤਾ ਜਾਏਗਾ ਖਾਸ ਤੌਰ ਤੇ?
ਰੀਹੈਬ ਵਾਸਤੇ ਜੀ ਉਹ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਅਗਰ ਕੋਈ ਬੰਦਾ is willing to go for the de addiction and all that, they will be admitted by the the health authorities to the hospitals. C M O ਸਾਹਿਬ ਉਹਦੇ ਨੋਡਲ ਅਫਸਰ ਨੇ, ਉਹਨਾਂ ਨੇ ਕੁਝ ਸਪੈਸ਼ਲ ਜਿਹੜੇ ਆ ਉਹ ਬੈੱਡ ਵੀ ਰੱਖੇ ਹੋਏ ਹੋਏ ਇਹਨਾਂ ਲਈ ਤਾਂ ਕਿ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕੀਤਾ ਜਾ ਸਕੇ ਔਰ ਇਹਨਾਂ ਦੀਆਂ ਡਰੱਗਸ ਛਡਾਈਆਂ ਜਾ ਸਕਣ।
ਸਰ, ਕੀ ਕਲੱਬਾਂ ਦੀ ਅ, ਮਦਦ ਲਈ ਜਾਵੇਗੀ ਖਾਸ ਤੌਰ ਤੇ ਨੌਜਵਾਨਾਂ ਨੂੰ ਇਸ ਚੀਜ਼ ਤੋਂ ਦੂਰ ਕਰਨ ਦੇ ਲਈ, ਕਿ ਅ, ਪਿੰਡਾਂ ਦੇ ਵਿੱਚ ਜਾ ਕੇ ਵੀ ਅਜਿਹੇ ਆਪਰੇਸ਼ਨ ਕੀਤੇ ਜਾਣਗੇ ਜਾਂ ਬੱਚਿਆਂ ਨਾਲ ਜਿਹੜੇ ਸਪੋਰਟਸ ਕਰਦੇ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇਗਾ ਕਿ?
ਬਿਲਕੁਲ ਬਿਲਕੁਲ, ਰਾਦਰ ਅਸੀਂ ਤਾਂ ਇਹੋ ਚਾਹਾਂਗੇ ਹਰੇਕ ਪੰਜਾਬੀ ਅੱਗੇ ਆਵੇ। ਕੋਈ ਵੀ ਆਦਮੀ ਇਕੱਲਾ ਕਲੱਬ ਨਹੀਂ ਹੈ, ਹਰੇਕ ਦਾ ਹੀ ਫਰਜ਼ ਬਣਦਾ ਹੈ, ਕਿਉਂਕਿ ਜਿਹੜੀ ਅੱਗ ਲੱਗੀ ਹੋਈ ਹੈ ਇਹ ਕਿਸੇ ਦੇ ਵੀ ਘਰ ਜਾ ਸਕਦੀ ਹੈ, ਕਿਸੇ ਦਾ ਬੱਚਾ ਵੀ ਐਡਿਕਟ ਹੋ ਸਕਦਾ। ਉਹਨੂੰ let's root it out from the entire Punjab. ਆਪਾਂ ਰਲ ਕੇ ਸਾਰੇ ਪੰਜਾਬੀ ਇਹਨੂੰ ਖਤਮ ਕਰੀਏ।
ਸਰ, ਜਿਹੜੇ ਮੇਨ ਨਸ਼ਾ ਸਪਲਾਇਰ ਹੈ, ਜਿਨ੍ਹਾਂ ਦੇ ਹੁਣ ਘਰ ਢਾਏ ਜਾ ਰਹੇ ਨੇ, ਜਿਹਨਾਂ ਨੇ ਇਹਨਾਂ ਦੇ ਬੈਕ ਸਟੇਜ ਤੇ ਸਪੋਰਟ ਕਰਦਾ ਕੋਈ, ਇਹਨਾਂ ਦੇ ਬੈਕ ਸਪੋਰਟ ਕਰ ਰਿਹਾ, ਉਹਨਾਂ ਨੂੰ ਕਿੱਦਾਂ ਦੇਖਿਆ ਜਾਵੇਗਾ?
ਉਹਨਾਂ ਨੂੰ ਵੀ ਟੈਕਲ ਕੀਤਾ ਜਾਵੇਗਾ। ਬੇਸਿਕ ਗੱਲ ਤੇ ਇਹ ਹੈ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ, ਇਹਨਾਂ ਨੇ ਜਿਹੜੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਉਹ ਵੀ ਢਾਈ ਜਾ ਰਹੀ ਹੈ, ਇੱਕ ਸਟਰੋਂਗ ਮੈਸੇਜ ਦੇਣ ਲਈ ਕਿ ਇਹ ਜਿਹੜੇ ਤੁਸੀਂ ਪਾਪ ਦੇ ਪੈਸੇ ਇਕੱਠੇ ਕਰ ਰਹੇ ਹੋ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ, ਇੱਥੇ ਹੀ ਖਤਮ ਕਰ ਦਿਆਂਗੇ।
ਸਰ, ਕੀ ਅਜਿਹਾ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਮਕਾਨਾਂ ਦੀ ਮਕਾਨਾਂ ਨੂੰ ਢਾਇਆ ਜਾਂਦਾ, ਉਹਨਾਂ ਨੂੰ ਗਵਰਨਮੈਂਟ ਆਪਣੇ ਅੰਡਰ ਲੈ ਕੇ ਕੋਈ ਨਾ ਕੋਈ ਉੱਥੇ ਲੋਕਾਂ ਦੇ ਫਾਇਦੇ ਲਈ ਕੋਈ ਚੀਜ਼ ਖੋਲ੍ਹ ਦਿੱਤੀ ਜਾਵੇ, ਕਿ ਇਹ ਅਜਿਹਾ ਕੋਈ ਅ, ਭੇਜੀ ਜਾਏਗੀ ਪ੍ਰਪੋਜ਼ਲ ਗਵਰਨਮੈਂਟ ਨੂੰ?
ਅਨਆਥੋਰਾਈਜ਼ਡ ਜਿਹੜੀ ਕੰਸਟਰਕਸ਼ਨ ਹੈ ਉਹ ਤਾਂ ਹੈ ਹੀ ਗਵਰਨਮੈਂਟ ਲੈਂਡ ਦੇ ਉੱਤੇ। ਗਵਰਨਮੈਂਟ ਨੇ ਉਹਨੂੰ ਲੈਂਡ ਨੂੰ ਕਿਵੇਂ ਯੂਜ਼ ਕਰਨਾ, it is for the government to decide for that matter. I will not comment upon that because I am a police officer, not a civil officer. So ਕੋਈ ਨਾ ਕੋਈ ਸੀਐਮ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਮਿਨਿਸਟਰ ਸਾਹਿਬਾਨ ਨੇ, ਕੋਈ ਨਾ ਕੋਈ ਇਹਦੇ ਬਾਰੇ ਪਾਲਿਸੀ ਜ਼ਰੂਰ ਬਣਾਉਣਗੇ।
ਸਰ, ਕੋਈ ਸਕੂਲ ਲੈਵਲ ਤੋਂ ਜਾਂ ਕਾਲਜ ਲੈਵਲ ਤੋਂ ਵੀ ਬੱਚਿਆਂ ਨੂੰ ਪ੍ਰੇ- ਪ੍ਰੇਰਿਤ ਕੀਤਾ ਜਾਵੇਗਾ ਕਿ ਹਮਨੇ?
ਬਿਲਕੁਲ ਕਰਾਂਗੇ ਜੀ। ਸਾਡੇ ਤੇ ਐਜੂਕੇਸ਼ਨ ਸੈੱਲ ਵੀ ਬਣੇ ਹੋਏ ਨੇ, ਸਾਡੇ ਆਫੀਸਰ ਸਾਹਿਬਾਨ ਸਕੂਲਾਂ ਦੇ ਵਿੱਚ ਜਾ ਕੇ, ਜਿੱਥੇ ਖੇਡਾਂ ਹੋ ਰਹੀਆਂ ਉੱਥੇ ਜਾ ਕੇ, ਮੁਹੱਲਿਆਂ ਤੱਕ ਜਾ ਕੇ ਸਾਰਿਆਂ ਨੂੰ ਇਹਨਾਂ ਨੂੰ ਅਵੇਅਰ ਕਰਨਾ ਚਾਹੀਦਾ। ਸਾਡਾ ਵੀ ਫਰਜ਼ ਬਣਦਾ, ਤੁਹਾਡਾ ਵੀ ਫਰਜ਼ ਬਣਦਾ। ਇੱਕ ਮੀਡੀਆ ਇੱਕ ਇਹੋ ਜਿਹਾ ਇੰਸਟਰੂਮੈਂਟ ਹੈ ਜਿਹਦੇ ਦੁਆਰਾ ਅਸੀਂ ਆਪਣੇ ਅਹਿਸਾਸ, ਆਪਣੀਆਂ ਪਾਲਿਸੀਜ਼ ਐਂਡ ਆਲ that ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਸੋ ਕਿਰਪਾ ਕਰਕੇ ਇਹਨੂੰ ਜ਼ਿਆਦਾ ਜ਼ਿਆਦਾ ਲੋਕਾਂ ਦੇ ਨੋਟਿਸ ਲਿਆਓ। ਕਿਸੇ ਨੂੰ ਕੋਈ ਇਸ਼ੂ ਹੈਗਾ, ਹੁਣ ਡਰੱਗ ਦੀ ਲਾਈਨ ਵੀ ਬਣਾਈ ਹੋਈ ਹੈ, ਉਹ ਟੋਲ ਫ੍ਰੀ ਲਾਈਨ ਹੈ, ਉਹਦੇ ਤੇ ਕੋਈ ਵੀ ਬੰਦਾ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦਾ। ਸੇਫ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਉਹਦੇ ਬਾਰੇ। ਫਿਰ ਹਰੇਕ ਡਿਸਟ੍ਰਿਕਟ ਦੇ ਵਿੱਚ ਕੰਟਰੋਲ ਰੂਮ ਹੈ, ਇੱਕ ਸੌ ਬਾਰਾਂ ਤੇ ਡਾਇਲ ਕਰਕੇ ਦੱਸੋ। ਬਹੁਤ ਅਵੀਨਿਊ ਖੋਲ੍ਹੇ ਨੇ ਸਰਕਾਰ ਨੇ ਤਾਂ ਕਿ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਵੇਗਾ, ਉਹਦਾ ਨਾਂ ਸੀਕ੍ਰੇਟ ਰੱਖਿਆ ਜਾਏਗਾ, ਉਹਦੇ ਬਾਰੇ ਪੁੱਛਿਆ ਨਹੀਂ ਜਾਏਗਾ। ਬੇਸਿਕ ਟਾਰਗੇਟ ਤੇ ਜਿਹੜੇ ਹੈਗੇ ਆ ਉਹ ਡਰੱਗ ਸਪਲਾਇਰ ਹੀ ਨੇ।